ਹਾਂਜੀ ਰਾਮਕੁਮਾਰ ਜੀ।
ਹਾਂਜੀ ਸੋਨੀ ਜੀ, ਮੈਂ ਬੈਠਾ ਇੱਧਰ ਮੱਝਾਂ ਦੇਖਣ ਆਇਆ ਸੀ, ਬਜੀਦਪੁਰ ਪਿੰਡ ਹੈ, ਉਹਨਾਂ ਦੇ ਘਰ ਬੈਠਾ ਸੀ।
ਹਾਂਜੀ। ਹੈਂ? ਅੱਛਾ।
ਤੇ ਉਹ ਮੈਂ ਗੱਲ ਉਹ ਨਾ ਉਹ ਸਮਝ ਗਏ ਵੀ ਇਹ ਫਰਾਜਪੁਰ ਦੀ ਗੱਲ, ਕਹਿੰਦਾ ਸਾਡੇ ਵੀ ਨਹੀਂ ਕੋਈ ਚੁਬਾਰਾ ਪਾਉਂਦਾ ਸੀ, ਅਸੀਂ ਨੇ ਜਦ ਚੁਬਾਰਾ ਪਾਇਆ ਬੜੇ ਲੋਕਾਂ ਨੇ ਉਹ ਕਿਹਾ ਵੀ ਉਹਦਾ ਪਾ, ਉਹਦਾ ਮੁੰਡਾ ਮਰ ਗਿਆ, ਉਹਦਾ ਉਹ ਦੋ ਜਣਿਆਂ ਨੇ ਪਾਇਆ।
ਹਾਂ ਹਾਂ।
ਫਿਰ ਕਹਿੰਦੇ ਅਸੀਂ ਚੁਬਾਰਾ ਪਾ ਲਿਆ, ਹੁਣ ਪਿੰਡ 'ਚ ਸਾਡੇ ਤੋਂ ਬਾਅਦ ਫਿਰ ਖਾਸੇ ਨੇ ਪਾਇਆ।
ਅੱਛਾ।
ਲਓ ਗੱਲ ਕਰ ਲਓ ਇਹਨਾਂ ਨਾਲ।
ਚਲੋ ਇੱਕ ਮਿੰਟ,
ਹੈਲੋ ਜੀ,
ਇੱਕ ਮਿੰਟ, ਆ ਆ ਬੰਦ ਬੰਦ ਕਰ, ਇੱਕ ਮਿੰਟ, ਇੱਕ ਮਿੰਟ ਚੁੱਪ ਰਹੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ।
ਹਾਂਜੀ ਯਾਰ, ਅਸੀਂ ਬਜੀਦਪੁਰ ਤੋਂ ਬੋਲਦੇ ਹਾਂ ਜੀ, ਪਟਿਆਲਾ ਜ਼ਿਲ੍ਹੇ ਤੋਂ।
ਬਜੀਦਪੁਰ ਤੋਂ। ਇੱਕ ਯਾਰ ਬਜੀਦਪੁਰ ਕਿਹੜਾ ਸ- ਸਰੋਜ ਸਰੋਜ ਪਿੰਡ ਹੈ, ਕਿਹੜਾ ਪਿੰਡ ਆ, ਉਹਦੀ ਇੱਕ ਵੀਡੀਓ ਆਈ ਭੇਜੀ ਕਿਸੇ ਨੇ ਮੇਰੇ ਕੋਲੇ।
ਹਾਂਜੀ ਹਾਂਜੀ।
ਉਹ ਕਹਿੰਦੇ ਵੀ ਉੱਥੇ ਚਵਾਰਾ ਨਹੀਂ ਪਾ ਸਕਦਾ, ਜਿਹੜਾ ਚਵਾਰਾ ਪਾਵੇ ਉਹਦੀ ਮੌਤ ਹੋ ਜਾਂਦੀ ਹੈ।
ਹਾਂਜੀ ਹਾਂਜੀ, ਉਹ ਸਰਾਜਪੁਰਾ ਜੀ ਦੇ ਲਾਗੇ ਜੀ ਆਪਣੇ ਪਿੰਡ ਜੀ।
ਸਰਾਜਪੁਰ ਤੁਹਾਡੇ ਨੇੜੇ ਹੀ ਹੈ?
ਹਾਂ ਨਹੀਂ ਸਾਡੇ, ਹਾਂ ਸਰਾਜਪੁਰਾ ਜੀ ਸਾਡੇ ਪਿੰਡ ਤੋਂ ਮਤਲਬ ਹੈਗਾ ਅੱਠ ਕੁ ਕਿਲੋਮੀਟਰ ਜੀ।
ਕੀ ਕੀ ਸਟੋਰੀ ਕੀ ਹੈ ਬਾਈ ਜੀ ਉਹਦੀ?
ਉੱਥੇ ਵੀ ਇਹੀ ਹੈ, ਮਤਲਬ ਵੀ ਜਿਹੜਾ ਵੀ ਚੁਬਾਰਾ ਚਬੂਰਾ ਪਾਉਣ ਲੱਗਦਾ ਜਾਂ ਪਾਇਆ ਵੀ ਕਹਿੰਦੇ ਵੀ ਬੰਦਾ ਮਰ ਜਾਂਦਾ ਜੀ, ਉਹਨਾਂ ਦਾ ਨੌਜਵਾਨ ਦਾ ਕੋਈ ਉਹ ਮਤਲਬ ਇਹੀ ਦੁਰਘਟਨਾ ਹੋ ਜਾਂਦੀ ਹੈ ਵੀ ਬੰਦਾ ਪਾ ਹੀ ਨਹੀਂ ਸਕਦਾ।
ਅੱਛਾ।
ਇਹ ਹਾਂਜੀ, ਤੇ ਇਹ ਸਾਡੇ ਵੀ ਸੀ ਪਹਿਲਾਂ ਉੱਨੀ ਸੌ ਨੱਬੇ ਤੋਂ ਪਹਿਲਾਂ ਜੀ।
ਅੱਛਾ, ਤੁਹਾਡਾ ਤੁਹਾਡਾ ਪਿੰਡ ਕਿਹੜਾ ਹੈ?
ਬਜੀਦਪੁਰਾ ਜੀ ਸਾਡਾ ਪਿੰਡ।
ਬਜੀਦਪੁਰ।
ਹਾਂਜੀ ਹਾਂਜੀ, ਸੰਗਰੂਰ ਰੋਡ ਤੇ ਜੀ, ਜਿਹੜਾ ਉਹ ਡੰਡਰੇ ਵਾਲੇ ਗੁਰਦੁਆਰੇ ਲਵੇ ਜੀ।
ਅੱਛਾ ਜੀ, ਤੁਹਾਡੇ ਤੁਹਾਡੇ ਵੀ ਇੱਦਾਂ ਹੀ ਹੁੰਦਾ ਸੀ?
ਹਾਂਜੀ ਹਾਂ, ਮਤਲਬ ਉੱਨੀ ਸੌ ਨੱਬੇ ਤੋਂ ਪਹਿਲਾਂ ਵੀ ਸਾਡੇ ਦੋ ਬੰਦਿਆਂ ਨੇ ਪਾਏ ਸੀ ਚੁਬਾਰੇ। ਇੱਕ ਦਾ ਤਾਂ ਚਲੋ ਮੁੰਡੇ ਦਾ ਐਕਸੀਡੈਂਟ ਹੋ ਗਿਆ, ਇੱਕ ਦੇ ਬੱਚੇ ਨਹੀਂ ਹੋਇਆ ਸੀ।
ਅੱਛਾ।
ਮੁੜ ਕੇ ਕਿਸੇ ਨੇ ਫਿਰ ਪਾਏ ਨਹੀਂ ਉਦੋਂ ਬਾਅਦ ਚ ਜੀ।
ਅੱਛਾ।
ਦਸ ਬਾਰਾਂ ਸਾਲ ਪੰਦਰਾਂ ਸਾਲ ਕਿਸੇ ਨੇ ਕੋਈ ਚੁਬਾਰਾ ਨਹੀਂ ਪਾਇਆ। ਫਿਰ ਅਸੀਂ ਉੱਨੀ ਸੌ ਨੱਬੇ ਚ ਪਾਏ ਤੇ ਜੀ ਚੁਬਾਰੇ ਦੋ,
ਅੱਛਾ ਜੀ।
ਤੇ ਉਦੋਂ ਬਾਅਦ ਫਿਰ ਸਾਰੇ ਹੀ ਪਾਉਣ ਲੱਗ ਗਏ। ਹੁਣ ਖੈਰ ਕੋਈ ਵਹਿਮ ਨਹੀਂ ਰਿਹਾ ਕਿਸੇ ਨੂੰ।
ਅੱਛਾ। ਤੇ
ਹਾਂ, ਮਤਲਬ ਪਿੰਡਾਂ 'ਚ ਆਮ ਪਹਿਲਾਂ ਪੁਰਾਣੀਆਂ ਕਹਾਵਤਾਂ ਹੀ ਨੇ ਜੀ ਇਹ, ਜਿਵੇਂ ਕਹਿ ਲਓ।
ਅੱਛਾ, ਤੇ ਜਿਵੇਂ ਬਾਈ ਜੀ ਤੁਸੀਂ ਚੁਬਾਰਾ ਪਾਇਆ ਸੀ ਜਾਂ ਫਿਰ ਕੋਈ ਦੁੱਖ ਤਕਲੀਫ ਘਰ 'ਚ ਚੁਬਾਰਾ ਪਾਉਣ ਤੋਂ ਪਾਉਣ ਤੋਂ ਬਾਅਦ?
ਹਾਂਜੀ। ਨਹੀਂ ਕੋਈ ਨਹੀਂ ਜੀ, ਨਹੀਂ ਕੋਈ ਨਹੀਂ ਹੋਈ ਜੀ, ਸਾਨੂੰ ਤਾਂ ਕਦੇ ਕੋਈ ਮਹਿਸੂਸ ਨਹੀਂ ਹੋਈ ਜੀ ਗੱਲ।
ਅੱਛਾ।
ਹਾਂਜੀ ਹਾਂਜੀ, ਇਹ ਇੱਕ ਤਰ੍ਹਾਂ ਦੀ ਉਦਾਹਰਨਾਂ ਊਂ ਬਣਾਈਆਂ ਹੁੰਦੀਆਂ ਨੇ ਜੀ।
ਫਿਰ ਮਤਲਬ ਅੱਛਾ ਜੀ।
ਹਾਂ, ਤੇ ਉਹਨਾਂ ਦੇ ਪਿੰਡ ਕੀ ਹੋਇਆ ਸੀ, ਇੱਕ ਚੁਬਾਰੇ ਦਾ ਸਮਾਨ ਲੈਣ ਜਾਂਦਾ ਸੀ ਜੀ,
ਅੱਛਾ ਜੀ।
ਤੇ ਉਹ ਲਿਆ ਪੱਥਰ ਪੁੱਥਰ ਚੀਕੇ ਤੋਂ, ਜਦੋਂ ਆਪਾਂ ਆਵੇਂ ਲਿਆਉਂਦੇ ਹੁੰਦੇ ਹਾਂ ਜੀ, ਫਰਾਜਪੁਰ ਦੀ ਗੱਲ ਕਰਦਾ ਮੈਂ ਪਿੰਡ ਦੀ, ਜਿਹੜੇ ਪਿੰਡ ਵਹਿਮ ਆ ਜੀ।
ਹਾਂਜੀ ਹਾਂਜੀ।
ਤੇ ਉਹ ਪੱਥਰ ਪੁੱਥਰ ਲਿਆ ਕੇ ਤੇ ਉਹ ਪੱਥਰ ਇੱਕ ਪਾਸੇ ਤੇ ਲੱਗੇ ਆਪਣੀ ਟਰਾਲੀ 'ਚ ਲੈ ਕੇ ਲੱਗੇ ਲਾਉਣ, ਉਹ ਪੱਥਰ ਹੀ ਗਿਰ ਗਏ ਜੀ ਮੁੰਡੇ ਤੇ।
ਅੱਛਾ ਜੀ।
ਤੇ ਪੱਥਰ ਗਿਰੇ ਜਦ ਬਸ ਉਹ ਕਹਿੰਦੇ ਵੀ ਹੋਇਆ ਇਹਦੇ ਨਾਲ ਤਾਂ ਵੀ ਇਹ ਦੁਬਾਰਾ ਪਾਉਣ ਲੱਗਿਆ ਸੀ, ਉਹ ਦੁਬਾਰਾ ਮਤਲਬ ਸ਼ੁਰੂ ਕਰਿਆ ਹੋਇਆ ਸੀ ਇਹ ਤਾਂ ਪੱਥਰ ਲਾਉਂਦੇ ਤੇ।
ਅੱਛਾ। ਅੱਛਾ ਜੀ।
ਹਾਂ, ਐਵੇਂ ਮਤਲਬ ਮਨੌਤਾਂ ਜਿਹੀਆਂ ਜੁੜ ਜਾਂਦੀਆਂ ਨੇ ਜੀ, ਨਾਲ ਹੈ ਕੁਛ ਨਹੀਂ।
ਓਕੇ, ਠੀਕ। ਇਹ ਇਹ ਤਾਂ ਇਹ ਤਾਂ ਹੁਣ ਉਹਦੇ ਵਿੱਚੋਂ ਦਾਅਵਾ ਵੀ ਕਰ ਰਹੇ ਨੇ ਵੀ ਜਿਹੜਾ ਸਾਡੇ ਪਿੰਡ ਚੁਬਾਰਾ ਪਊ ਅਸੀਂ ਦੋ ਕਿੱਲੇ ਜ਼ਮੀਨ ਦੇਵਾਂਗੇ।
ਹਾਂਜੀ ਹਾਂਜੀ।
ਫਿਰ ਬਸ ਉਹ ਗਾਹਾਂ ਤੋਂ ਗਾਹਾਂ ਵਧੀ ਜਾਂਦੀ ਹੈ ਜੀ ਗੱਲ।
ਹਾਂ।
ਕੋਈ ਬਾਕੀ ਲੋਕ ਡਰਦੇ ਐਗਰੀ ਨਹੀਂ ਹੁੰਦੇ ਜੀ।
ਹਾਂਜੀ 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 ਕਿਹੜਾ।
ਜ਼ਿਆਦਾ ਗੱਲ ਤਾਂ ਇਹ ਵੀ ਡਰ ਜ਼ਿਆਦਾ ਪੈ ਗਿਆ ਨਾ ਜੀ।
ਹਾਂਜੀ, ਮਤਲਬ ਤੁਹਾਡੇ ਪਿੰਡ ਵੀ ਇਹੀ ਕੁਛ ਸੀ ਸਾਰਾ ਕੁਛ
ਹਾਂਜੀ ਹਾਂਜੀ, ਪੁਰਾਣੇ ਟਾਈਮ 'ਚ ਜੀ, ਹਾਂਜੀ, ਉੱਨੀ ਸੌ ਨੱਬੇ ਤੋਂ ਪਹਿਲਾਂ ਜੀ।
ਉੱਨੀ ਸੌ ਨੱਬੇ ਤੋਂ ਪਹਿਲਾਂ।
ਹਾਂਜੀ ਹਾਂਜੀ।
ਤੇ ਹੁਣ ਫਿਰ ਕਾਫੀ, ਹੁਣ ਤਾਂ ਫਿਰ ਡਬਲ ਸਟੋਰੀਆਂ ਮਕਾਨ ਵੀ ਪਾਉਂਦੇ ਹੋਣਗੇ ਤੁਹਾਡੇ ਪਿੰਡ?
ਤੇ ਹੁਣ ਤਾਂ ਸਾਰੇ ਹੀ ਪਹੁੰਚ ਜਾਂਦੇ ਨੇ ਜੀ, ਹੁਣ ਕੋਈ ਵਹਿਮ ਨਹੀਂ। ਹੁਣ ਤਾਂ ਮੈਨੂੰ ਐਂ ਲੱਗਦਾ ਵੀ ਘੱਟੋ ਘੱਟ ਦੋ ਸੌ ਤਿੰਨ ਸੌ ਚੁਬਾਰਾ ਪੈ ਗਿਆ ਜੀ, ਮਤਲਬ ਪੈ ਗਈ ਡਬਲ ਸਟੋਰੀਆਂ।
ਅੱਛਾ ਅੱਛਾ ਅੱਛਾ
ਹਾਂਜੀ ਹਾਂਜੀ, ਪਹਿਲਾਂ ਨਹੀਂ ਕੋਈ ਪਾਉਂਦਾ ਸੀ ਜੀ।
ਅੱਛਾ ਅੱਛਾ।
ਹਾਂ, ਉਹ ਇੱਕ ਉਹੀ ਹੁੰਦਾ ਇੱਕ ਜਿਵੇਂ ਕਹਿੰਦੇ ਕਬੂਤਰ ਜੇ ਕਹਿੰਦੇ ਵੀ ਰੱਖੇ ਤੋਂ ਉਹ ਹੋ ਜਾਂਦਾ ਜੀ, ਜਾਗ ਭਾਲਦੇ ਨੇ ਫਲਾਣਾ।
ਹਾਂ ਹਾਂਜੀ ਹਾਂਜੀ।
ਤੇ ਇਹ ਵੀ ਮੈਂ ਮਤਲਬ ਰੱਖੇ ਹੋਏ ਨੇ ਜੀ ਬਚਪਨ ਤੋਂ ਅੱਜ ਤੋਂ ਚਾਲੀ ਸਾਲ ਪਹਿਲਾਂ ਦੇ ਜੀ।
ਅੱਛਾ ਜੀ।
ਤੇ ਸਾਡੇ ਮਤਲਬ ਰਿਸ਼ਤੇਦਾਰ ਆ ਜਾਂਦੇ ਤੇ ਜਾਂ ਕੋਈ ਗੁਆਂਢੀ ਗੁਆਂਢੀ, ਉਦੋਂ ਮੈਂ ਛੋਟਾ ਸੀ, ਬਹੁਤ ਉਹ ਕਰਦੇ ਤੇ ਵੀ ਇਹਨੇ ਕਬੂਤਰ ਰੱਖ ਲਏ, ਤੁਹਾਡੇ ਆਹ ਹੋ ਜੂ, ਫਲਾਣਾ ਹੋ ਜੂ। ਹੁਣ ਚਾਲੀ ਸਾਲ ਹੋ ਗਏ, ਮੇਰਾ ਕੋਈ ਨੁਕਸਾਨ ਨਹੀਂ ਹੋਇਆ ਜੀ।
ਠੀਕ ਹੈ ਜੀ।
ਹਾਂ, ਬਸ ਇੱਕ ਉਹ ਵਹਿਮ ਹੀ ਹੁੰਦਾ ਜੀ ਮਨ 'ਚ, ਹੋਰ ਕੋਈ।
ਠੀਕ ਹੈ। ਹਾਂ, ਇਹ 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 ਕਿਸੇ ਘਟਨਾ ਨੂੰ, ਕਿਸੇ ਗੱਲ ਨੂੰ, ਘਟਨਾ ਨੂੰ ਕਿਸੇ ਦੂਜੀ ਗੱਲ ਦੇ ਨਾਲ ਜੋੜ ਦਿੰਦੇ ਨਾ ਲੋਕ।
ਹਾਂਜੀ ਹਾਂ ਹਾਂਜੀ ਹਾਂਜੀ, ਮਤਲਬ ਕਿਸੇ ਨੁਕਸਾਨ ਚਲੋ ਇਹ ਕੁਦਰਤੀ ਹੋ ਜਾਂਦਾ, ਜਿਹੜਾ ਬੰਦਾ ਰਹੂਗਾ ਉਹਦਾ ਐਕਸੀਡੈਂਟ ਵੀ ਹੋ ਸਕਦਾ, ਕੁਛ ਵੀ ਹੋ ਸਕਦਾ, ਜਿਹੜਾ ਆਇਆ ਉਹਨੇ ਜਾਣਾ ਵੀ ਹੈ ਜੀ।
ਇਹ ਇਹ ਹਾਂਜੀ ਹਾਂਜੀ
ਤੇ ਉਹ ਪਰ ਉਹਦੇ ਨਾਲ ਜੋੜ ਲੈਂਦੇ ਨੇ, ਜੋ ਲਿੰਕ ਹੋ ਜਾਂਦੀ ਹੈ ਹੌਲੀ ਹੌਲੀ, ਫਿਰ ਉਹਦਾ ਉਹ ਵਧੀ ਜਾਂਦਾ ਜੀ।
ਹਾਂਜੀ ਹਾਂਜੀ
ਹਾਂਜੀ, ਤੇ ਉਹੀ ਚੀਜ਼ ਆ ਵੀ ਇਹ ਵਧੀ ਜਾਂਦੀ ਹੈ। ਜਿਵੇਂ ਹੁਣ ਲੋਕਾਂ ਨੇ ਖੇਤਾਂ ਸਮਾਧਾਂ ਪਾਈਆਂ ਹੁੰਦੀਆਂ, ਉਦੋਂ ਜਦੋਂ ਪਾਉਂਦੇ ਨੇ ਉਹ ਬਹੁਤ ਛੋਟੀਆਂ ਹੁੰਦੀਆਂ ਨੇ, ਜਾਂ ਇੱਕ ਬੰਦਾ ਪਾਉਂਦਾ ਕੋਈ ਪਰਿਵਾਰ ਚੋਂ।
ਹਾਂਜੀ
ਉਦੋਂ ਬਾਅਦ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਨੂੰ ਕੁੜੀ ਮੰਨਣ ਦੇਣ ਲੱਗ ਜਾਂਦੀਆਂ ਨੇ, ਵੱਧ ਜਾਂਦੀਆਂ, ਫਿਰ ਉਹਦਾ ਉਨਾ ਹੀ ਡਰ ਵਧੀ ਜਾਂਦਾ ਜੀ।
ਹਾਂਜੀ। ਬਾਈ ਬਾਈ ਜੀ, ਨਾਮ ਕੀ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਆ ਜੀ।
ਗੁਰਪ੍ਰੀਤ ਸਿੰਘ। ਕੀ ਕੰਮ ਕਰਦੇ ਹੋ ਤੁਸੀਂ?
ਮੈਂ ਖੇਤੀਬਾੜੀ ਉਹ ਕਰਦਾ ਜੀ।
ਖੇਤੀਬਾੜੀ ਕਰਦੇ ਹੋ।
ਹਾਂਜੀ ਹਾਂਜੀ, ਤੇ ਊਂ ਤਾਂ ਚਲੋ ਮੈਂ ਗ੍ਰੈਜੂਏਟ ਕਰੀ ਹੈ ਜੀ ਯੂਨੀਵਰਸਿਟੀ ਪਟਿਆਲੇ ਤੋਂ।
ਅੱਛਾ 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 ਅੱਛਾ।
ਹਾਂਜੀ ਹਾਂਜੀ।
ਠੀਕ ਹੈ, ਠੀਕ ਠੀਕ ਹੈ ਠੀਕ ਹੈ।
ਹਾਂਜੀ, ਠੀਕ ਠੀਕ ਹੈ ਜੀ ਸਰ, ਓਕੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ।